ਪੁੱਤ, ਮੈਂ ਦਵਾਈ ਲੈਣ ਜਾਣਾ ਸੀ, ਜੇ ਵਿਹਲਾ ਆ ਤਾਂ ਲੈ ਜੂੰਗਾ?
ਉਹਨੂੰ ਹੀ ਲੈ ਜਾਓ ਜਿਹੜਾ ਸਾਰੇ ਘਰ ਦਾ ਲਾਡਲਾ। ਮੇਰੀ ਲਿਆਂਦੀ ਦਵਾਈ ਪਤਾ ਨਹੀਂ ਤੁਹਾਨੂੰ ਲੱਗੇ ਕਿ ਨਾ।
ਕੀ ਹੋਇਆ ਪੁੱਤ, ਕੋਈ ਗੱਲ ਹੋਈ ਆ?
ਗੱਲ ਇੱਕ ਹੋਵੇ ਤਾਂ ਦੱਸਾਂ। ਜਦੋਂ ਦੀ ਹੋਸ਼ ਸੰਭਾਲੀ ਆ, ਹਰ ਰੋਜ਼ ਗੱਲਾਂ ਦਾ ਪਹਾੜ ਮੇਰੇ ਤੇ ਡਿੱਗਿਆ ਬੀਬੀ। ਮੈਨੂੰ ਨੀਵਾਂ ਤੇ ਮੇਰੇ ਭਰਾ ਨੂੰ ਉੱਚਾ ਦਿਖਾਇਆ ਗਿਆ। ਕੋਈ ਵੀ ਚੀਜ਼ ਲੈਣੀ ਹੁੰਦੀ ਸੀ ਨਾ, ਮੈਨੂੰ ਇੰਨੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਸੀ ਤੇ ਉਹਨੂੰ ਬਿਨਾਂ ਕੁਛ ਮੰਗੇ ਸਭ ਕੁਛ। ਹਰੇਕ ਕੰਮ 'ਚ ਮੈਨੂੰ ਨੀਵਾਂ ਦਿਖਾ ਕੇ ਅੱਗੇ ਲੰਘਦਾ। ਕਾਲਜ ਦਾ ਪ੍ਰਧਾਨ ਉਹ, ਸਾਡੀ ਟੀਮ ਦਾ ਕੈਪਟਨ ਉਹ, ਤੇ ਹੁਣ ਸੁਸਾਇਟੀ ਦਾ ਪ੍ਰਧਾਨ ਵੀ ਚੁਣਿਆ ਗਿਆ ਬੀਬੀ। ਕਹਿੰਦੇ ਹੁੰਦੇ ਆ ਭਰਾ ਭਰਾ ਵਿਆਹ ਤੋਂ ਬਾਅਦ ਸ਼ਰੀਕ ਬਣਦੇ ਆ, ਪਰ ਇਹ ਤਾਂ ਮੇਰਾ ਜੰਮਦਾ ਹੀ ਸ਼ਰੀਕ ਆ ਬੀਬੀ। ਵੀਰੇ, ਮੈਂ ਕਹਿ ਦਿੱਤਾ ਉਹਨਾਂ ਨੂੰ, ਮੈਨੂੰ ਨਹੀਂ ਚਾਹੀਦੀ ਪ੍ਰਧਾਨਗੀ, ਚੱਲ ਤੂੰ ਬਣ ਜਾ। ਮੈਨੂੰ ਤਾਂ ਮੇਰਾ ਵੀਰਾ ਚਾਹੀਦਾ ਖੁਸ਼। ਉਹ ਚੱਲ ਓਏ ਚੱਲ, ਆ ਮਿੱਠੇ ਹੋਣ ਦਾ ਨਾਟਕ ਨਾ ਲੋਕਾਂ ਸਾਹਮਣੇ ਕਰੀਂ, ਤੈਨੂੰ ਤਾਂ ਮੈਂ ਦੱਸੂ। ਚੱਲ ਜਾ।
ਚੱਲ ਕੋਈ ਨਾ ਪੁੱਤ, ਠੰਡਾ ਹੋ ਜਾ, ਉਹ ਧੂਫ ਬੁਝਾ ਕੇ ਆ।
ਬੁਝਾ ਕੇ? ਬੀਬੀ ਕਿੱਦਾਂ?
ਕਿੱਦਾਂ? ਫੂਕ ਮਾਰ ਕੇ ਬੁਝਾ ਦੇ।
ਲੈ ਬੀਬੀ, ਧੂਫ ਆ ਉਹ, ਮੋਮਬੱਤੀ ਨਹੀਂ ਜਿਹੜੀ ਫੂਕ ਮਾਰ ਕੇ ਬੁਝਾ ਦੇਵਾਂ। ਨਾਲ ਕੀ ਲੋੜ ਆ ਬੁਝਾਉਣ ਦੀ, ਖੁਸ਼ਬੂ ਆਉਂਦੀ ਆ ਬੀਬੀ।
ਬਸ ਪੁੱਤ, ਇਹੀ ਗੱਲ ਸਮਝਣ ਵਾਲੀ ਆ। ਜਿਹੜਾ ਮਹਿਕਦਾ ਆ ਨਾ, ਉਹ ਬੁਝਾਇਆ ਨਹੀਂ ਬੁੱਝਦਾ, ਤੇ ਜਿਹੜਾ ਸੜਦਾ ਆ, ਉਹਨੂੰ ਬੁਝਾਉਣ ਦੀ ਲੋੜ ਹੀ ਨਹੀਂ ਪੈਂਦੀ, ਉਹ ਆਪਣੇ ਆਪ ਹੀ ਬੁੱਝ ਜਾਂਦਾ। ਤੇਰਾ ਦੁਸ਼ਮਣ ਅਸਲ 'ਚ ਤੇਰਾ ਭਰਾ ਨਹੀਂ, ਤੇਰੇ ਅੰਦਰ ਬਲਦੀ ਨਫ਼ਰਤ ਦੀ ਅੱਗ ਹੈ, ਜਿਹੜੀ ਤੈਨੂੰ ਅੰਦਰੋਂ ਅੰਦਰ ਖਤਮ ਕਰ ਦੇਗੀ। ਪੁੱਤ, ਧੂਫ ਬਣ ਕੇ ਪਿਆਰ, ਅਪਣੱਤ ਤੇ ਹਲੀਮੀ ਦੀ ਮਹਿਕ ਖੰਡਾਉਣੀ ਸ਼ੁਰੂ ਕਰ, ਫੇਰ ਦੇਖੀਂ ਇਹ ਨਫ਼ਰਤ ਦੀਆਂ ਫੂਕਾਂ ਤੇਰਾ ਕੁਛ ਨਹੀਂ ਵਿਗਾੜ ਸਕਦੀਆਂ। ਈਰਖਾ, ਖੁਨਸ ਤੇ ਕੌੜੀ ਜ਼ੁਬਾਨ ਵਾਲਾ ਇਨਸਾਨ ਉਸ ਮੋਮਬੱਤੀ ਵਾਂਗੂ ਹੁੰਦਾ ਆ, ਜਿਹਨੂੰ ਲੋਕ ਫੂਕ ਮਾਰ ਕੇ ਬੁਝਾਉਣ ਨੂੰ ਤਿਆਰ ਹੀ ਹੁੰਦੇ ਨੇ, ਪਰ ਮਹਿਕਦੇ ਹੋਏ ਧੂਫ ਨੂੰ ਕੋਈ ਨਹੀਂ ਬੁਝਾਉਂਦਾ ਤੇ ਨਾ ਹੀ ਉਹ ਬੁਝਾਇਆ ਬੁਝਦਾ।
ਆਪਣਾ ਕਿਰਦਾਰ ਸੜਦੀ ਹੋਈ ਮੋਮਬੱਤੀ ਵਰਗਾ ਨਹੀਂ, ਮਹਿਕਦੇ ਹੋਏ ਧੂਫ ਵਰਗਾ ਰੱਖੋ, ਜਿਹੜਾ ਨਾ ਬੁਝਾਇਆ ਬੁਝੇ ਤੇ ਨਾ ਕੋਈ ਬੁਝਾਵੇ।